ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਨੀ ਸਿੰਘ। ਪੰਜਾਬੀ ਗਾਇਕ ਯੋਯੋ ਹਨੀ ਸਿੰਘ ਪਿਛਲੇ ਕੁਝ ਦਿਨਾਂ ਤੋਂ ਕੰਟਰੋਵਰਸੀ ਦਾ ਸ਼ਿਕਾਰ ਹੋ ਰਹੇ ਨੇ ਤੇ ਆਪਣੀ ਕੰਟਰੋਵਰਸੀ ਨੂੰ ਲੈ ਕੇ ਉਹ ਸੁਰਖੀਆਂ ਵੀ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਇਸ ਹੀ ਮੁੱਦੇ ਨੂੰ ਲੈ ਕੇ ਹਨੀ ਸਿੰਘ ਦੇ ਵੱਲੋਂ ਮਾਫੀ ਮੰਗੀ ਗਈ ਹੈ। ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰ ਜ਼ਿਕਰ ਕਰ ਦਈਏ ਕਿ ਆਖਰਕਾਰ ਮੁੱਦਾ ਕੀ ਸੀ। ਮੁੱਦਾ ਇਸ ਦੱਸ ਦਈਏ ਕਿ ਦਿੱਲੀ ਦੇ ਵਿੱਚ ਹਨੀ ਸਿੰਘ ਦੇ ਵੱਲੋਂ ਆਪਣਾ ਕਨਸਰਟ ਕੀਤਾ ਜਾਂਦਾ ਹੈ ਤੇ ਇਸ ਕਨਸਰਟ ਦੇ ਵਿੱਚ ਉਹ ਜੈਨਜ਼ੀ ਆਡੀਅੰਸ ਨੂੰ ਗਾਉਂਦੇ ਗਾਉਂਦੇ ਫਲੋ ਦੇ ਵਿੱਚ ਕੁਝ ਅਜਿਹੇ ਸ਼ਬਦ ਜਾਂ ਅਜਿਹੇ ਟਿੱਪਣੀਆਂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਹਨੀ ਸਿੰਘ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਦੇ ਵਿੱਚ ਆ ਜਾਂਦੇ ਨੇ। ਤੇ ਹੁਣ ਇਸ ਚੀਜ਼ ਨੂੰ ਲੈ ਕੇ ਹਨੀ ਸਿੰਘ ਦੇ ਵੱਲੋਂ ਅਪੋਲੋਜੀ ਕੀਤੀ ਗਈ ਹੈ, ਮਾਫੀ ਮੰਗੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੋਈ ਵੀ ਮਕਸਦ ਕੋਈ ਆਪੱਤੀਜਨਕ ਟਿੱਪਣੀ ਕਰਨਾ ਨਹੀਂ ਸੀ, ਸਗੋਂ ਉਹਨਾਂ ਦਾ ਮਕਸਦ ਸੀ ਕਿ ਉਹ ਆਪਣੇ ਤਰੀਕੇ ਦੇ ਨਾਲ ਜੈਨਜ਼ੀ ਆਡੀਅੰਸ ਨੂੰ ਸਮਝਾਉਣ ਦੇ ਲਈ ਕੁਝ O T T ਦੇ ਜ਼ਰੀਏ, ਕਹਿ ਸਕਦੇ ਹਾਂ ਕਿ O T T ਦੇ ਜ਼ਰੀਏ ਦੇ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਸੀ। ਸੋ ਉਹਨਾਂ ਦਾ ਕਹਿਣਾ ਹੈ ਕਿ ਉਹ ਬੀਤੇ ਦਿਨੀ ਕੁਝ ਦਿਨ ਪਹਿਲਾਂ ਗਾਇਨੋਕੋਲੋਜਿਸਟ ਅਤੇ ਸੈਕਸੋਲੋਜਿਸਟ ਨੂੰ ਮਿਲਦੇ ਨੇ ਤੇ ਉਸ ਤੋਂ ਬਾਅਦ ਜੋ ਮੁੱਦੇ ਉਹਨਾਂ ਦੇ ਵੱਲੋਂ ਅਰਾਈਜ਼ ਕੀਤੇ ਜਾਂਦੇ ਨੇ, ਉਹਨਾਂ ਨੂੰ ਸਮਝਾਉਣ ਦੇ ਲਈ ਉਹ ਉਸ ਆਡੀਅੰਸ ਨੂੰ, ਜੈਨਜ਼ੀ ਆਡੀਅੰਸ ਨੂੰ ਸਮਝਾਉਣ ਦੇ ਲਈ ਜਿਹੜਾ ਫਲੋ ਫਲੋ ਦੇ ਵਿੱਚ ਇਹੋ ਜਿਹੀ ਟਿੱਪਣੀ ਕਰ ਦਿੰਦੇ ਨੇ। ਪਰ ਜਦੋਂ ਇਸ ਟਿੱਪਣੀ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਯੂਜ਼ਰਸ ਦੇ ਵੱਲੋਂ ਫੈਲਾਇਆ ਜਾਂਦਾ ਹੈ ਤਾਂ ਅੱਜ ਉਹ ਇਸ ਚੀਜ਼ ਤੇ ਮਾਫੀ ਮੰਗਦੇ ਨੇ। ਹਾਲਾਂਕਿ ਉਹਨਾਂ ਦਾ ਮਤਲਬ ਸੀ ਕਿ ਉਹ ਸਿਰਫ ਸਮਝਾਉਣਾ ਚਾਹੁੰਦੇ ਸੀ, ਉਹਨਾਂ ਦਾ ਕੋਈ ਵੀ ਮਤਲਬ ਇਹੋ ਜਿਹੇ ਵਰਡਸ ਯੂਜ਼ ਕਰਨਾ ਨਹੀਂ ਸੀ, ਇਹੋ ਜਿਹੇ ਡਾਇਲੌਗਸ ਯੂਜ਼ ਕਰਨਾ ਨਹੀਂ ਸੀ। ਪਰ ਜੇਕਰ ਫਿਰ ਵੀ ਕਿਸੇ ਨੂੰ ਉਹਨਾਂ ਦੇ ਇਹਨਾਂ ਕਹਿ ਸਕਦੇ ਹਾਂ ਕਿ ਗੱਲਾਂ ਤੋਂ ਬੁਰਾ ਲੱਗਦਾ ਹੈ ਤਾਂ ਉਹ ਇਸ ਚੀਜ਼ ਦੀ ਮਾਫੀ ਮੰਗਦੇ ਨੇ। ਸੋ ਇਸ ਦੌਰਾਨ ਹਨੀ ਸਿੰਘ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ, ਆਓ ਵੇਖਦੇ ਹਾਂ।
नमस्कार, सत श्री अकाल। मैं आप सबसे कुछ बात करने आया हूं। अभी सुबह से मेरा एक वीडियो इंस्टाग्राम पे बहुत Viral किया जा रहा है एडिट करके, जो काफ़ी लोगों को काफ़ी आपत्तिजनक लग रहा है। मैं आपको उसकी पूरी कहानी बताना चाहता हूं। मैं ननकू और करुण के शो पे सिर्फ एक गेस्ट था और तकरीबन इस शो पे जाने से दो दिन पहले ही मैं कुछ गायनेकोलॉजिस्ट और कुछ सेक्सोलॉजिस्ट के साथ मेरा लंच था, तो उनके साथ मेरा जिक्र चल रहा था और उन्होंने मुझे बताया कि आजकल जो युवा पीढ़ी है वो सेक्सुअली ट्रांसमिटेड डिजीज से बहुत पीड़ित है और ये चीज़ बहुत ज़्यादा चल रही है और बहुत लोग अनसेफ सेक्स कर रहे हैं। तो मैं जब इस शो पे गया, मैंने जब जेंजी ऑडियंस देखी तो मेरा आ, सोच थी कि मैं एक जेंजी को उन्हीं की भाषा में एक मैसेज दे जाऊं कि आप अनप्रोटेक्टेड सेक्स ना करें, कॉन्डम का इस्तेमाल करें। लेकिन मैंने सोचा कि मैं ओटीटी की भाषा में, जिस तरह की आजकल ओटीटी और फिल्में जेंजी देख रहा है, उस भाषा में बात करूंगा तो इनको ज़्यादा समझ में आएगी। लेकिन वो भाषा कईयों को बहुत बुरी लगी। मैं आप सबसे माफ़ी मांगता हूं जिनको मेरी वो भाषा बुरी लगी। मेरा किसी को ठेस पहुंचाने का कोई मकसद नहीं था और इंसान एक गलतियों का पुतला है। मैं कोशिश करूंगा आज के बाद ऐसी गलती दोबारा ना हो। मैं अपनी ज़बान पे नियंत्रण रखूंगा जब मैं कोई बात बोलूंगा और किसको बोलूंगा और किस तरह बोलूंगा, और मेरे को इस चीज़ का ख्याल रहेगा कि ये बात एडिट होके एक गलत तरीके से भी Viral की जा सकती है। सो बहरहाल आप सबसे माफ़ी। आपका अपना यो यो हनी सिंह। इसी तरह प्यार देती रहिए।
ਤੇ ਉੱਥੇ ਪੰਜਾਬੀ ਗਾਇਕ ਸੱਬਾ ਦੇ ਪਿੰਡ ਫਿਲਹਾਲ ਉਹਨਾਂ ਦੀ ਮਾਤਾ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ Viral ਹੋ ਰਹੀ ਹੈ। ਹਾਲਾਂਕਿ ਸੱਬਾ ਬੇਸ਼ੱਕ ਆਪਣੇ ਪਿੰਡ ਘੱਟ ਵੱਧ ਮਿਲਦੇ ਨੇ, ਕਿਉਂਕਿ ਉਹ ਆਪਣੇ ਲਾਈਵ ਸ਼ੋਜ਼ ਦੇ ਵਿੱਚ, ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਦੇ ਵਿੱਚ ਕਾਫੀ ਬਿਜ਼ੀ ਨੇ। ਦੂਜੇ ਪਾਸੇ ਦੱਸ ਦਈਏ ਕਿ ਸੱਬੇ ਦੀ ਕੋਠੀ ਤਿਆਰ ਹੋ ਰਹੀ ਹੈ। ਸੋ ਸੱਬੇ ਦੀ ਕੋਠੀ ਦੇਖਣ ਦੇ ਲਈ ਦੂਰੋਂ ਦੂਰੋਂ ਲੋਕੀ ਜਿਹੜੇ ਨੇ ਉਹਨਾਂ ਦੇ ਘਰ ਜ਼ਰੂਰ ਪਹੁੰਚਦੇ ਨੇ। ਤੇ ਦੂਜੇ ਪਾਸੇ ਜਦੋਂ ਉਹਨਾਂ ਦੀ ਮਾਤਾ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਉਹਨਾਂ ਦੀ ਮਾਂ ਦੀ ਜਿਹੜੀ ਮਾਸੂਮੀਅਤ ਭਰੀ ਆਵਾਜ਼ ਕਹਿ ਸਕਦੇ ਹਾਂ ਕਿ ਹਰ ਕਿਸੇ ਨੂੰ ਦਿਲ ਨੂੰ ਜ਼ਰੂਰ ਛੂੰਹਦੀ ਹੈ। ਸੋ ਇਸੇ ਦੇ ਵਿਚਕਾਰ ਉਹਨਾਂ ਦੀ ਮਾਂ ਇਸ ਵੀਡੀਓ ਦੇ ਵਿੱਚ ਬੋਲਦੀ ਹੋਈ ਨਜ਼ਰ ਆ ਰਹੀ ਹੈ ਕਿ ਮੈਨੂੰ ਮੇਰਾ ਪੁੱਤ ਕਹਿੰਦਾ ਹੈ ਕਿ ਮਾਂ, ਜਦੋਂ ਵੀ ਇੱਥੇ ਕੋਈ ਆਵੇਗਾ ਤਾਂ ਤੂੰ ਉਸ ਨੂੰ ਜ਼ਰੂਰ ਮਿਲਣਾ ਹੈ, ਉਸ ਦੀ ਜ਼ਰੂਰ ਖਾਤਰਦਾਰੀ ਕਰਨੀ ਹੈ ਤੇ ਆਇਆਂ ਗਿਆਂ ਨੂੰ ਚਾਹ ਪਾਣੀ ਜ਼ਰੂਰ ਪੁੱਛਣਾ ਹੈ। ਸੋ ਇਸ ਦੇ ਨਾਲ ਹੀ ਉਹ ਜ਼ਰੂਰ ਕਹਿੰਦੇ ਨੇ ਕਿ ਹੁਣ ਉਸਦੇ ਜਿਹੜੇ ਘਰ ਵਾਲਾ ਹੈ, ਯਾਨੀ ਕਿ ਸੱਬੇ ਦਾ ਪਿਓ ਜਿਹੜਾ ਹੈ, ਉਹ ਹੁਣ ਕੰਮ ਨਹੀਂ ਕਰਦਾ, ਕਿਉਂਕਿ ਪਹਿਲੇ ਉਹ ਬਹੁਤ ਟਰੱਕ ਚਲਾਉਂਦੇ ਹੁੰਦੇ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਸੱਬਾ ਦੀ ਪੂਰੀ ਚੜ੍ਹਾਈ ਹੈ, ਸੱਬਾ ਜਿਹੜੇ ਨੇ ਉਹ ਚੰਗਾ ਭਲਾ ਕਮਾ ਰਹੇ ਨੇ, ਆਪਣੇ ਨੇਮ ਅਤੇ ਫੇਮ ਨੂੰ ਲੈ ਕੇ ਸੁਪਰ ਹਿੱਟ ਨੇ ਇੰਡਸਟਰੀ ਦੇ ਵਿੱਚ। ਤਾਂ ਹੁਣ ਉਹ ਆਪਣੇ ਮਾਪਿਓ ਨੂੰ ਇਹੀ ਕਹਿੰਦੇ ਨੇ ਕਿ ਤੁਸੀਂ ਘਰ ਦੀ ਸਿਰਫ ਦੇਖ ਰੇਖ ਕਰੋ, ਬਾਕੀ ਉਹਨਾਂ ਦਾ ਪੁੱਤ ਕਮਾਵੇਗਾ। ਸੋ ਬਹੁਤ ਸੋਹਣੀ ਵੀਡੀਓ ਹੈ, ਸੋਸ਼ਲ ਮੀਡੀਆ ਦੇ ਉੱਤੇ Viral ਹੋ ਰਹੀ ਹੈ। ਸੋ ਆਓ ਵੇਖਦੇ ਹਾਂ ਅਸੀਂ ਵੀ ਇਹ ਵੀਡੀਓ।
ਸਾਰੇ ਦੁਨੀਆ ਤੇ
ਮੈਂ ਕਹਿੰਦਾ ਬਾਈ
ਉਹ ਕਹਿੰਦਾ ਮੈਂ ਨਾਨੀ
ਬਹਿ ਜਾ ਬਹਿ ਜਾ
ਪੂਰੀ
ਦਾ ਹੀ ਸੁਪਨਾ ਪੂਰਾ।
ਸਹੀ।
ਪੂਰੀ ਮਾਤਾ ਜੀ ਪਰਸਨੈਲਿਟੀ ਆ ਬਾਈ ਦੀ, ਇੱਕ ਨੰਬਰ ਤੇ ਆ ਮੂਸੇ ਵਾਂਗੂ।
ਹਾਂ, ਸਹੀ ਗੱਲ ਆ।
ਹੁਣ ਸਾਨੂੰ ਕਹੂਗਾ ਹਰ ਇੱਕ ਨੂੰ ਮਿਲਿਆ ਕਰੋ, ਵਧੀਆ ਮਿਲਿਆ ਨਹੀਂ ਤੁਸੀਂ। ਅਸੀਂ ਕਦੇ ਵੀ ਨਹੀਂ ਚਾਹ ਪਾਣੀ ਤੋਂ ਬਿਨਾਂ ਛੇਤੀ ਕਿਤੇ ਜਾਣ ਨਹੀਂ,
ਹਾਂ, ਸਹੀ ਗੱਲ ਆ। ਨਹੀਂ ਨਹੀਂ ਮਾਤਾ, ਸਹੀ ਗੱਲ ਹੈ।
ਨਹੀਂ ਠੀਕ ਆ ਮਾਤਾ ਜੀ, ਬਹੁਤ ਵਧੀਆ।
ਕਿਉਂਕਿ ਆਪਾਂ ਹੈਗੇ ਵਿਹਲੇ, ਇਸੇ ਕੰਮ ਤੇ ਹੀ ਆ ਹੁਣ।
ਬੰਦਾ ਇੱਜ਼ਤ ਮਾਣ, ਸਹੀ ਸਹੀ ਗੱਲ ਆ ਹੁਣ ਆਪੇ।
ਹੁਣ ਕਿਹੜਾ ਕੋਈ ਕੰਮ ਕਰਨਾ? ਕਿਉਂ ਇਹਦੇ ਡੈਡੀ ਨੇ ਪਹਿਲਾਂ ਡਰਾਈਵਰੀ ਦਾ ਬਹੁਤ ਕੀਤਾ, ਹੁਣ ਨਹੀਂ ਕਰਨੀ।
ਹਾਂ, ਸਹੀ ਗੱਲ ਹੈ। ਸਹੀ ਗੱਲ, ਬਾਈ ਨੇ ਆਪ ਬਹੁਤ ਕੰਮ ਕੀਤਾ ਜੀ।
ਨਹੀਂ ਨਹੀਂ ਜੀ, ਉਹਨੇ ਵਿਚਾਰੇ ਨੇ ਵੇਖੀਦਾ ਹੀ ਸੀ ਯਾਰ,
ਹਾਂ।
ਚਲੋ ਹੁਣ
ਪਰਮਾਤਮਾ ਗੁੱਡੀ ਚੜਾਉਂਦਾ, ਹਮੇਸ਼ਾ ਨਹੀਂ ਉਹ ਦਿਨ ਰਹਿੰਦੇ ਭੌਰ ਜੀ।
ਸਹੀ ਗੱਲ ਹੈ।
ਪੰਜਾਬੀ ਗਾਇਕ ਤਰਸੇਮ Jassar ਫਿਲਹਾਲ ਆਪਣੇ ਪਿੰਡ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਜਿੱਥੋਂ ਦੇ ਕਹਿ ਸਕਦੇ ਹਾਂ ਕਿ ਸੜਕਾਂ ਵੇਖ ਕੇ ਜਾਂ ਉੱਥੇ ਦੀਆਂ ਗਲੀਆਂ ਵੇਖ ਕੇ ਤਰਸੇਮ Jassar ਨੂੰ ਆਪਣਾ ਸਮਾਂ ਯਾਦ ਆਇਆ। ਤਰਸੇਮ Jassar ਨੇ ਹਾਲਾਂਕਿ ਡੁੱਗ ਡੁੱਗ ਜਾਂਦੇ ਬੁਲਟ ਨੂੰ ਵੇਖ ਕੇ ਆਪਣਾ ਸਮਾਂ ਚੇਤਾ ਕੀਤਾ ਕਿ ਕਦੇ ਉਸਦੇ ਕੋਲ ਵੀ ਬੁਲਟ ਹੁੰਦਾ ਸੀ, ਉਹ ਕਾਲਜ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਜ਼ੈਨ ਗੱਡੀ ਖਰੀਦੀ। ਸੋ ਲਿਸ਼ਕਾ ਕੇ ਜਿਸ ਤਰੀਕੇ ਦੇ ਨਾਲ ਉਹ ਗੇੜੀਆਂ ਮਾਰਦੇ ਹੋਏ ਫਤਿਹਗੜ੍ਹ ਸਾਹਿਬ ਦੇ ਵਿੱਚ ਨਜ਼ਰ ਆਉਂਦੇ ਸੀ, ਤੇ ਅੱਜ ਉਹਨਾਂ ਨੇ ਉਹਨਾਂ ਆਪਣੇ ਦੋਸਤਾਂ ਨੂੰ, ਆਪਣੇ ਯਾਰਾਂ ਬੇਲੀਆਂ ਨੂੰ, ਆਪਣੇ ਉਹਨਾਂ ਕਰੀਬੀਆਂ ਨੂੰ ਚੇਤਾ ਕੀਤਾ ਜਿਨ੍ਹਾਂ ਦੇ ਨਾਲ ਅੱਜ ਮੁਲਾਕਾਤ ਕਰਨੀ ਬਹੁਤ ਔਖੀ ਹੋ ਗਈ ਹੈ, ਕਿਉਂਕਿ ਸਾਰੇ ਆਪੋ ਆਪਣੇ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਚੁੱਕੇ ਨੇ। ਸੋ ਉਹਨਾਂ ਦੇ ਨਾਲ ਉਹਨਾਂ ਨੇ ਇਹ ਵੀ ਬੜਾ ਸੋਹਣਾ ਮੈਸੇਜ ਦਿੱਤਾ ਹੈ ਕਿ ਜੇਕਰ ਤਰਸੇਮ Jassar ਨੂੰ ਉਹਨਾਂ ਦਾ ਕੋਈ ਚਾਹਣ ਵਾਲਾ ਜਾਂ ਉਹਨਾਂ ਦੇ ਨਾਲ ਕੋਈ ਪੜ੍ਹਦਾ ਜਾਂ ਉਹਨਾਂ ਦਾ ਕੋਈ ਕਰੀਬੀ ਮਿਲਣਾ ਚਾਹੁੰਦਾ ਹੈ, ਤਾਂ ਜਦੋਂ ਵੀ ਕਿਤੇ ਤਰਸੇਮ Jassar ਉਹਨਾਂ ਨੂੰ ਦੱਸਣ ਤਾਂ ਉਹ ਬੇਝਿਜਕ ਉਹਨਾਂ ਨੂੰ ਬੁਲਾ ਸਕਦੇ ਨੇ। ਹਮੇਸ਼ਾ ਉਹਨਾਂ ਦੀਆਂ ਕਹਿ ਸਕਦੇ ਆ ਕਿ ਉਹਨਾਂ ਨੂੰ ਮਿਲਣ ਲਈ ਤਰਸੇਮ Jassar ਵੀ ਕਾਹਲੇ ਨੇ। ਸੋ ਆਪਣਾ ਸਮਾਂ ਕਹਿ ਸਕਦੇ ਆ ਕਿ ਤਰਸੇਮ Jassar ਦੇ ਵੱਲੋਂ ਬੜਾ ਖੂਬਸੂਰਤ ਤਰੀਕੇ ਦੇ ਨਾਲ ਸਾਰਿਆਂ ਨੂੰ ਯਾਦ ਦਿਵਾਇਆ ਗਿਆ। ਸੋ ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਫਿਲਹਾਲ ਤਰਸੇਮ Jassar ਪਹੁੰਚੇ ਹੋਏ ਨੇ, ਜਿੱਥੋਂ ਦੀਆਂ ਗੱਲਾਂ ਉਹਨਾਂ ਨੇ ਆਪਣੇ ਚਾਹਣ ਵਾਲਿਆਂ ਦੇ ਨਾਲ ਸਾਂਝੀਆਂ ਕੀਤੀਆਂ ਨੇ।
ਸਾਰਿਆਂ ਨੂੰ ਪਿਆਰ। ਬਹੁਤ ਨਾਲ ਲਿੰਕ ਟੁੱਟ ਜਾਂਦਾ, ਬਹੁਤ ਬੰਦੇ ਨਾਲ ਪੜ੍ਹੇ ਹੁੰਦੇ ਆ ਜਿਨ੍ਹਾਂ ਨਾਲ ਮੁੜ ਕੇ ਰਾਬਤਾ ਨਹੀਂ ਕਾਇਮ ਹੁੰਦਾ, ਬਹੁਤ ਨਾਲ ਉਹ ਸਮੇਂ ਕਈ ਵਾਰ ਰੋਸੇ ਗਿਲੇ ਹੁੰਦੇ ਆ, ਪਰ ਜਿਹੜੇ ਮੁਕਾਮ ਤੇ ਹੁਣ ਜ਼ਿੰਦਗੀ ਲੈ ਕੇ ਆਈ ਹੈ ਜਿਹੜੇ ਸਮੇਂ ਦੇ ਵਿੱਚ, ਤਾਂ ਮੇਰੇ ਵੱਲੋਂ ਸਾਰਿਆਂ ਨੂੰ ਲਵ you, ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ, ਸਾਰੇ ਜਿਉਂਦੇ ਵਸਦੇ ਰਹੋ। ਤੇ ਕਿਤੇ ਵੀ ਕੋਈ ਵੀ ਤੁਹਾਨੂੰ ਅਹ, ਕਿਤੇ ਮੈਂ ਦਿਖਦਾ ਤਾਂ ਤੁਸੀਂ ਕਿਤੇ ਵੀ ਝਿਜਕ ਨਹੀਂ ਮੰਨਣੀ। ਤੁਸੀਂ ਭਰਾਵੋ, ਸਾਰੇ ਭਰਾ ਜਿੰਨੇ ਵੀ ਨਾਲ ਮੇਰੇ ਕਾਲਜ ਮੇਟ ਸੀ, ਚਾਹੇ ਮੁੰਡੇ ਸੀ ਚਾਹੇ ਕੁੜੀਆਂ ਸੀ ਨਾਲ ਪੜ੍ਹੀਆਂ, ਤੁਸੀਂ ਮਾਣ ਕਰ ਸਕਦੇ ਹੋ, ਤੁਸੀਂ ਮਾਣ ਨਾਲ ਮਿਲ ਸਕਦੇ ਹੋ। ਇੱਥੇ ਦੀਆਂ ਸਾਂਝਾਂ ਇਹ ਅਲੱਗ ਹੁੰਦੀਆਂ। ਬਾਬਾ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ ਬਹੁਤ ਪਿਆਰ, ਬਹੁਤ ਪਿਆਰ, ਜਿਉਂਦੇ ਵਸਦੇ ਰਹੋ। ਜਿਹੜੇ ਕਾਲਜ ਨੇ ਇਹਨਾਂ ਨੂੰ ਆਪਾਂ ਨੂੰ ਬੜਾ ਕੁਝ ਦਿੱਤਾ ਹੋਇਆ, ਯਾਰੀ ਵੀ ਦਿੱਤੀ ਆ, ਸਿੱਖਿਆ ਵੀ ਦਿੱਤੀ ਆ, ਤੇ ਉਦੋਂ ਦੇ ਟੀਚਰਸ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਸਾਰਿਆਂ ਨੂੰ ਰਿਸਪੈਕਟ। ਬਾਬਾ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਆ ਕੇ ਆਲਵੇਜ਼ ਇਹ ਜਗ੍ਹਾ ਤੇ ਆ ਕੇ ਇਮੋਸ਼ਨ, ਪਿਆਰ, ਉਹੀ ਸਮਾਂ ਚੇਤੇ ਆ ਜਾਂਦਾ ਫੇਰ। ਸਾਰੇ ਉਹੀ ਬੇਲੀ ਸੱਜਣ ਪੁਰਾਣੇ, ਹਰੇਕ ਉਹ ਚੀਜ਼ਾਂ ਨਿੱਕੀਆਂ ਨਿੱਕੀਆਂ, ਬੁਲਟ ਤੇ ਆਉਣਾ ਆ, ਮੂਹਰੇ ਜਾਂਦਾ ਦੁੱਗ ਦੁੱਗ, ਇਹਨੂੰ ਵੀ ਤੇ ਕਾਲਜ ਆਉਣਾ ਇਹਦੇ ਤੇ, ਉਹ ਵਾਲਾ ਅਹਿਸਾਸ ਇਹਦਾ। ਫਿਰ ਜ਼ੈਨ ਹੁੰਦੀ ਸੀ ਮੇਰੇ ਕੋਲ, ਜ਼ੈਨ ਉਹਨੂੰ ਪੂਰਾ ਮਤਲਬ ਐ ਲਿਸ਼ਕਾ ਕੇ ਸ਼ਿੰਗਾਰ ਕੇ ਰੱਖਣਾ ਪੂਰਾ। ਆਈਕਨ ਹੁੰਦੀ ਸੀ ਫੋਰਡ। ਫਿਰ ਜਦੋਂ ਬੀਮਰ ਆਈ ਥ੍ਰੀ ਸੀਰੀਜ਼ B M W, ਉਹਦਾ ਸਾਨੂੰ ਪਤਾ ਵੀ ਕਿਵੇਂ ਚਾਅ, ਜਦੋਂ ਵਿਹਲੀ ਜਨਤਾ ਵਾਲਾ ਪਹਿਲਾ ਗੀਤ ਬਣਾਇਆ ਕਾਲਜ ਵਾਲਾ, ਜਦੋਂ ਗੱਡੀ 'ਚ ਸੁਣੀ ਜਾਂਦੇ ਸੀ ਰਿਪੀਟ, ਕਿਵੇਂ ਸਾਰੇ ਅਹਿਸਾਸ ਫਿਲਮ ਵਾਂਗੂ ਨਾ ਮੂਹਰੇ ਆ ਜਾਂਦੇ ਆ। ਜਿੰਨੇ ਵੀ ਮੇਰੇ ਵੱਲੋਂ ਅੱਜ ਜਿਹੜੇ ਫਤਿਹਗੜ੍ਹ ਸਾਹਿਬ ਇੱਥੇ ਪੜ੍ਹੇ ਆ, ਚਾਹੇ ਬੰਦਾ ਬਹਾਦਰ ਕਾਲਜ 'ਚ ਪੜ੍ਹੇ ਆ, ਜਿੰਨੇ ਸੱਜਣ ਪਿਆਰੇ ਸਾਡੇ ਜਾਣਦੇ ਆ, ਚਾਹੇ ਮਾਤਾ ਗੁਜਰੀ ਕਾਲਜ ਪੜ੍ਹੇ ਆ, ਜਿੰਨੇ ਵੀ ਇੱਥੇ ਦੇ ਪਾਸ ਆਊਟ ਨੇ, ਸਾਤੋਂ ਜੂਨੀਅਰ ਸੀ, ਸੀਨੀਅਰ ਸੀ, ਇਹ ਵੀਡੀਓ ਖਾਸ ਤੌਰ ਤੇ ਤੁਹਾਡੇ ਸਾਰਿਆਂ ਲਈ ਆ, ਤੁਹਾਨੂੰ ਸਾਰਿਆਂ ਨੂੰ।
ਦੂਜੇ ਪਾਸੇ ਮੈਂਡੀ ਤੱਖੜ ਅਤੇ ਸ਼ੇਖਰ ਜਿਹੜੇ ਨੇ ਉਹ ਫਿਲਹਾਲ ਡਾਈਵੋਰਸ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਆ ਗਏ ਨੇ। ਜੀ ਬਿਲਕੁਲ, ਹਾਲ ਹੀ ਦੇ ਵਿੱਚ ਇਹਨਾਂ ਦੋਵਾਂ ਦੇ ਵੱਲੋਂ ਮਿਊਚੁਅਲ ਕੰਸੈਂਟ ਦੇ ਨਾਲ ਦਿੱਲੀ ਦੀ ਅਦਾਲਤ ਦੇ ਵਿੱਚ ਜਿਹੜਾ ਡਾਈਵੋਰਸ ਦਾ ਕੇਸ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ ਦਿੱਲੀ ਦੇ ਕੋਰਟ ਦੇ ਵੱਲੋਂ ਇਸ ਨੂੰ ਸਹਿਮਤੀ ਦੇ ਦਿੱਤੀ ਗਈ ਹੈ। ਹਾਲਾਂਕਿ ਜੋ ਪਹਿਲਾ ਰਾਊਂਡ ਸੀ ਉਸ ਨੂੰ ਕਲੀਅਰ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਹੀ ਫਿਲਹਾਲ ਇਸ ਜਿਹੜੇ ਮੁੱਦੇ ਨੂੰ ਕੌਨਫੀਡੈਂਸ਼ੀਅਲ ਰੱਖਣ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਸੀ ਮੈਂਡੀ ਤੱਖੜ ਅਤੇ ਨਾਲ ਹੀ ਸ਼ੇਖਰ ਦੇ ਵੱਲੋਂ, ਤੇ ਉੱਥੇ ਹੀ ਹੁਣ ਦਿੱਲੀ ਕੋਰਟ ਦੇ ਵੱਲੋਂ ਇਸ ਦਾ ਲੀਗਲ ਅਨਾਉਂਸਮੈਂਟ ਜਿਹੜੀ ਕਰ ਦਿੱਤੀ ਗਈ ਹੈ ਕਿ ਇਹਨਾਂ ਦੋਵਾਂ ਦੇ ਵੱਲੋਂ ਜਿਹੜਾ ਡਾਈਵੋਰਸ ਉੱਥੇ ਪਟੀਸ਼ਨ ਫਾਈਲ ਕੀਤੀ ਗਈ ਸੀ ਤੇ ਇਸ ਪਟੀਸ਼ਨ ਨੂੰ ਜਿਹੜਾ ਹੈ ਉਹ ਪਾਸ ਕਰ ਦਿੱਤਾ ਗਿਆ ਹੈ, ਪਰ ਫਿਲਹਾਲ ਇਹਨਾਂ ਦੋਵਾਂ ਦੇ ਵੱਲੋਂ ਕੋਈ ਅਫੀਸ਼ੀਅਲ ਜਾਣਕਾਰੀ ਨਹੀਂ ਦਿੱਤੀ ਗਈ ਹੈ। ਹਾਲਾਂਕਿ ਦੋਵਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਦੋਵਾਂ ਦੀਆਂ ਇਕੱਠਿਆਂ ਦੀਆਂ ਤਸਵੀਰਾਂ ਨਹੀਂ ਨੇ। ਇਸ ਗੱਲ ਤੋਂ ਵੀ ਕਹਿ ਸਕਦੇ ਹਾਂ ਕਿ ਆਬੋ ਹਵਾ ਜਿਹੜੀ ਹੈ ਇਸ ਮੁੱਦੇ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜਦੋਂ ਇਹੋ ਜਿਹੀ ਖਬਰ ਦਿੱਲੀ ਅਦਾਲਤ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਫੈਨਸ ਨੂੰ ਝਟਕਾ ਜ਼ਰੂਰ ਲੱਗਦਾ ਹੈ। ਹਾਲਾਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੋਵਾਂ ਦਾ ਵਿਆਹ ਹੁੰਦਾ ਹੈ, ਦੋ ਸਾਲ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਉਹਨਾਂ ਦੋਵਾਂ ਦੇ ਵੱਲੋਂ ਹੁਣ ਪਟੀਸ਼ਨ ਜਿਹੜੀ ਹੈ ਉਹ ਫਾਈਲ ਕਰ ਦਿੱਤੀ ਗਈ ਹੈ। ਤੇ ਉੱਥੇ ਦੂਜੇ ਪਾਸੇ ਪ੍ਰਿੰਸ ਨਰੂਲਾ ਤੇ ਯੁਵਿਕਾ ਚੌਧਰੀ ਦੀ ਛੋਟੀ ਜਿਹੀ ਪਿਆਰੀ ਜਿਹੀ ਗੁੜੀਆ ਇਕਲੀਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸੁਰਖੀਆਂ ਬਟੋਰ ਰਹੀ ਹੈ। ਹਾਲਾਂਕਿ ਇਕਲੀਨ ਆਪਣੇ ਮਾਪਿਓ ਦੇ ਨਾਲ ਮਸਤੀ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਉੱਥੇ ਹੀ ਦੂਜੇ ਪਾਸੇ ਯੁਵਿਕਾ ਅਤੇ ਪ੍ਰਿੰਸ ਨਰੂਲਾ ਇਸ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਹੇ ਨੇ, ਉਹ ਇਕਲੀਨ ਦੇ ਨਾਲ ਹਾਸੀਆਂ ਖੇਡਦਿਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਇਕਲੀਨ ਜਿਹੜੀ ਹੈ ਉਹ ਆਪਣੇ ਮਾਪਿਓ ਵਾਂਗ ਉਨੀ ਹੀ ਪਿਆਰੀ ਹੈ, ਉਨੀ ਹੀ ਪਿਆਰ ਭਰੀ ਮਾਸੂਮੀਅਤ ਭਰੀ ਗੱਲਾਂ ਜਿਹੜੀ ਹੈ ਉਹ ਕਰਦੀ ਹੋਈ ਇਹਨਾਂ ਵੀਡੀਓਜ਼ ਦੇ ਵਿੱਚ ਨਜ਼ਰ ਆ ਰਹੀ ਹੈ। ਸੋ ਇਹ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸੁਰਖੀਆਂ ਬਟੋਰ ਰਹੀਆਂ ਨੇ।
Kiki, I love you. I love you. Kiku, I love you. You going out? You going out? Hmm? Where? बाहर? बता देना मैं indian हूँ। You not going out. बाहर? Okay. Kiki, Habibi. I my love. Okay, and then uh, shoes. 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 What is this? What is this? Acha, Iki, where's your head? Where's your head? Yay! Where's your finger? Where's your finger? Ah! Where's your nose? Iku, where's your nose? Wow!
Show me. Where's your finger? Hi, my baby is so intelligent. Kiku, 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 Danchi, Danchi. Yeah, yeah, Danchi, Danchi. Kiku, say I love you. Kiku, idhar. Kiku, say I love you. Kiku, Kiki, Kiki. Up above the world so high, like a diamond in the sky. Twinkle, twinkle, darwaza khol. Hello, I love you. Kiku, sing a song for Papa. Kiku, idhar. Kiku, Kiki, Kiki. No gussa, Babu. I love you. No gussa. I love you, Kiku. Okay, I'm going out. Bye, Kiku. I'm going. Bye, Kiku. Bye. Bye. You wanna go out? Come. Come.
Say yeah, yes, Papa.
Punjabi ਗਾਇਕ ਰਣਜੀਤ ਬਾਵਾ ਦਾ ਹਾਲ ਹੀ ਦੇ ਵਿੱਚ ਪਰੀ ਪੰਧੇਰ ਦੇ ਨਾਲ ਇੱਕ ਗੀਤ ਆਇਆ ਸੀ, ਜਿਸ ਨੂੰ ਬਹੁਤ ਪਿਆਰ ਮਿਲ ਰਿਹਾ ਹੈ। ਦੂਜੇ ਪਾਸੇ ਗੁਰਦਾਸ ਮਾਨ ਅਤੇ ਰਣਜੀਤ ਬਾਵਾ ਦੋਵੇਂ ਜਣੇ ਇਕੱਠੇ ਹੋਏ ਨੇ ਤੇ ਰਣਜੀਤ ਬਾਵਾ ਆਪਣਾ ਹੀ ਇਹ ਗੀਤ ਜਿਹੜਾ ਨੇ ਉਹ ਗੁਰਦਾਸ ਮਾਨ ਨੂੰ ਦਿਖਾਉਂਦੇ ਹੋਏ ਨਜ਼ਰ ਆਏ ਨੇ, ਸੁਣਾਉਂਦੇ ਹੋਏ ਨਜ਼ਰ ਆਏ ਨੇ ਤੇ ਜਦੋਂ ਗੁਰਦਾਸ ਮਾਨ ਇਹ ਗੀਤ ਸੁਣਦੇ ਨੇ ਤਾਂ ਬਹੁਤ ਤਾਰੀਫ ਕਰਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਜ਼ਰੂਰ ਦੱਸ ਦਈਏ ਕਿ ਰਣਜੀਤ ਬਾਵਾ ਇੱਕ ਬਹੁਤ ਬਾ ਕਮਾਲ ਕਲਾਕਾਰ ਨੇ, ਬਾ ਕਮਾਲ ਗਾਇਕ ਨੇ। ਦੂਜੇ ਪਾਸੇ ਉਹ ਅੱਜ ਵੀ ਜਦੋਂ ਗੁਰਦਾਸ ਮਾਨ ਹੋਰਾਂ ਦੇ ਸਾਹਮਣੇ ਜਾਂਦੇ ਨੇ ਤੇ ਆਪਣੇ ਆਪ ਨੂੰ ਹਮੇਸ਼ਾ ਉਹਨਾਂ ਤੋਂ ਥੱਲੇ ਸਮਝਦੇ ਨੇ, ਉਹਨਾਂ ਨੂੰ ਗੁਰੂਆਂ ਵਾਂਗ ਕਹਿ ਸਕਦੇ ਹਾਂ ਕਿ ਜ਼ਰੂਰ ਵਿਖਾਈ ਦਿੰਦੇ ਨੇ। ਤੇ ਸਭ ਤੋਂ ਪਹਿਲਾਂ ਜਦੋਂ ਗੁਰਦਾਸ ਮਾਨ ਆਉਂਦੇ ਨੇ ਤੇ ਰਣਜੀਤ ਬਾਵਾ ਉਹਨਾਂ ਨੂੰ ਆਪਣੀ ਵੀਡੀਓ ਦਿਖਾਉਂਦੇ ਨੇ ਤੇ ਗੁਰਦਾਸ ਮਾਨ ਉਹਨਾਂ ਦੀ ਤਾਰੀਫ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
ਵਾਹ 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 ਵਾਹ।
ਬਹੁਤ ਅੱਛਾ, ਲੋਹੜੀ ਤੇ ਖੂਬਸੂਰਤ ਗੀਤ। ਜੀ ਬਾਬਾ। ਵਾਹ ਵਾਹ, ਬਹੁਤ ਅੱਛਾ। Thank you. ਬਹੁਤ ਅੱਛਾ।
ਪੰਜਾਬੀ ਗਾਇਕ ਜਸਬੀਰ ਜੱਸੀ ਦੇ ਵੱਲੋਂ ਦੂਜੇ ਪਾਸੇ ਹਨੀ ਸਿੰਘ ਨੂੰ ਕਹਿ ਸਕਦੇ ਹਾਂ ਤਾੜਨਾ ਕੀਤੀ ਗਈ ਹੈ। ਹਨੀ ਸਿੰਘ ਤੇ ਉਹਨਾਂ ਦੇ ਮਾਪਿਓ ਨੂੰ, ਉਹਨਾਂ ਦੀ ਭੈਣ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜਿਹੋ ਜਿਹੀ ਟਿੱਪਣੀ ਹਨੀ ਸਿੰਘ ਨੇ ਇਸ ਵਾਰ ਦਿੱਲੀ ਦੇ ਵਿੱਚ ਕੀਤੀ ਹੈ, ਇਹੋ ਜਿਹੀ ਟਿੱਪਣੀ ਉਹ ਮੁੜ ਕੇ ਕਦੇ ਨਾ ਕਰਨ, ਉਹਨਾਂ ਨੂੰ ਸਮਝਾਉਣ ਕੁਝ, ਕਿਉਂਕਿ ਇਹ ਸਾਡੇ ਪੰਜਾਬ ਦੀ ਪਰੰਪਰਾ ਨਹੀਂ ਹੈ, ਸਾਡੇ ਪੰਜਾਬੀ ਸੱਭਿਆਚਾਰ ਨਹੀਂ ਹੈ। ਹਾਲਾਂਕਿ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਜਿੱਥੇ ਇੱਕ ਪਾਸੇ ਹਨੀ ਸਿੰਘ ਨੂੰ ਕਹਿ ਸਕਦੇ ਆ ਕਿ ਜ਼ਰੂਰ ਇਹਨਾਂ ਕਰੜੇ ਸ਼ਬਦਾਂ ਦੇ ਵਿੱਚ ਉਹਨਾਂ ਦੀ ਨਿੰਦਿਆ ਕੀਤੀ ਹੈ, ਦੂਜੇ ਪਾਸੇ ਉਹਨਾਂ ਦੇ ਮਾਂ-ਪਿਓ ਨੂੰ ਵੀ ਕਹਿ ਸਕਦੇ ਆ ਕਿ ਇਸ ਚੀਜ਼ ਦੀ ਅਪੀਲ ਕੀਤੀ ਹੈ ਕਿ ਉਹ ਆਪਣੇ ਪੁੱਤ ਨੂੰ ਜ਼ਰੂਰ ਸਮਝਾਉਣ।
ਸਤਿ ਸ਼੍ਰੀ ਅਕਾਲ ਜੀ। ਮੈਂ ਅਹ, ਬੋਲਣਾ ਤਾਂ ਨਹੀਂ ਸੀ ਚਾਹੁੰਦਾ ਹੁਣ ਬੜੇ ਟਾਈਮ ਤੋਂ, ਬਟ ਇਹ ਹੁਣ ਸਿਰ ਤੋਂ ਪਾਣੀ ਲੰਘ ਗਿਆ ਤਾਂ ਕਰਕੇ ਮੈਂ ਬੋਲ ਰਿਹਾ ਕਿ ਜਿਵੇਂ ਸਾਡੇ ਵੀਰ ਹਨੀ ਸਿੰਘ ਨੇ ਹੁਣ ਇੱਕਦਮ ਹੱਦਾਂ ਬੰਨੇ ਟੱਪ ਦਿੱਤੇ ਨੇ, ਤੇ ਮੈਂ ਕਿਉਂਕਿ ਉਹ ਚਲੋ ਸਾਨੂੰ ਤੇ ਰਾਈਵਲਰੀ ਸਮਝ ਲੈ ਸਮਝ ਲੈਂਦੇ ਵੀ ਚਲੋ ਯਾਰ ਇਹ ਬੰਦੇ ਜ- ਸੜਦੇ ਆ ਤਾਂ ਕਰਕੇ ਬੋਲਦੇ ਆ, ਪਰ ਮੈਂ ਹੁਣ ਹਨੀ ਸਿੰਘ ਦੇ ਮੰਮੀ ਡੈਡੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਉਹਦੀ ਅਗਰ ਭੈਣ ਕੋਈ ਹੈਗੀ ਆ ਤੇ ਆਂਟੀ ਅੰਕਲ ਜਿਹੜੇ ਹੈਗੇ ਆ ਉਹ ਪਲੀਜ਼ ਉਹਨੂੰ ਸਮਝਾਉਣ, ਕਿਉਂਕਿ ਇਹ ਬਹੁਤ ਗੰਦ ਜਿਹੜਾ ਨਾ ਇਹ ਹੋਰ ਵਧਣਾ ਅਜੇ, ਕਿਉਂਕਿ ਇਹ ਵੱਧਦਾ ਜਾਣਾ। ਜੋ ਜੇ ਤੁਸੀਂ ਰੋਕਿਆ ਨਾ, ਤੁਹਾਡੀ ਹੋ ਸਕਦਾ ਬੇਨਤੀ ਸੁਣ ਲੇ, ਤੁਹਾਡੀ ਸ਼ਰਮ ਮੰਨ ਲੇ, ਹੋਰ ਤੇ ਕਿਸੇ ਦੀ ਸ਼ਰਮ ਉਹ ਮੰਨ ਨਹੀਂ ਰਿਹਾ। ਸੋ ਪਲੀਜ਼ ਤੁਸੀਂ ਆਂਟੀ ਅੰਕਲ ਭੈਣ ਜੀ ਤੁਸੀਂ ਉਹਨੂੰ ਬੇਨਤੀ ਕਰੋ ਕਿ ਲੋਕਾਂ ਦੇ ਬੱਚਿਆਂ ਨੂੰ ਨਾ ਕੁਰਾਹੇ ਪਾਏ। ਇਹ ਬਹੁਤ ਇੰਪੋਰਟੈਂਟ ਹੈ ਸੁਸਾਇਟੀ ਦੇ ਵਿੱਚ ਰਹਿਣਾ ਚੰਗੀ।
ਪੰਜਾਬੀ ਗਾਇਕ ਅਮਰ ਸੈਂਬੀ ਦਾ ਲੋਹੜੀ ਦੇ ਖਾਸ ਮੌਕੇ ਦੇ ਉੱਤੇ ਗੀਤ ਗਾਇਆਂ ਦੇ ਨਾਲ ਇੱਕ ਗੀਤ ਰਿਲੀਜ਼ ਹੋਇਆ ਜਿਸ ਦਾ ਨਾਮ ਹੈ ਪੰਜ ਸੱਤ ਕਿੱਲੇ। ਹਾਲਾਂਕਿ ਇਹ ਗੀਤ ਬਹੁਤ ਸੋਹਣਾ ਹੈ, ਸੋ ਇਸ ਦੀ ਹੀ ਜਾਣਕਾਰੀ ਜਿਹੜੀ ਹੈ ਅਮਰ ਸੈਂਬੀ ਦੇ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਆਪਣੀ ਟੀਮ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਉਹ ਆਪਣੇ ਪੰਜ ਸੱਤ ਕਿੱਲੇ ਗੀਤ ਦੀ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹ ਗੀਤ ਜਿਹੜਾ ਉਹਨਾਂ ਦੇ ਦਿਲ ਦੇ ਕਾਫੀ ਕਰੀਬ ਹੈ। ਸੋ ਇੰਨੀ ਮਿਹਨਤ ਇਸ ਗੀਤ ਨੂੰ ਲੱਗੀ ਹੈ ਤੇ ਉਮੀਦ ਇਹੀ ਕਰਾਂਗੇ ਕਿ ਤੁਹਾਨੂੰ ਵੀ ਇਹ ਵੀਡੀਓ ਜਿਹੜੀ ਹੈ, ਗੀਤ ਜਿਹੜਾ ਹੈ ਉਹ ਢੇਰ ਸਾਰਾ ਪਿਆਰ ਦੇਵੇ ਤੇ ਤੁਹਾਨੂੰ ਵੀ, ਤੁਹਾਡੀ ਵੀ ਰੂਹ ਇਸ ਗੀਤ ਨੂੰ ਦੇਖ ਕੇ ਜ਼ਰੂਰ ਖੁਸ਼ ਹੋਵੇ।
ਉਰੇ ਆਓ, ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਅਮਰ ਸੈਂਬੀ ਵੱਲੋਂ ਤੇ ਗਾਣਾ ਸ਼ੂਟ ਕਰ ਰਹੇ ਹਾਂ ਅਸੀਂ ਪੰਜ ਸੱਤ ਕਿੱਲੇ, ਤੇ ਗਾਣਾ ਬਹੁਤ ਸੋਹਣਾ। ਇਹ ਵੀ ਸੇਮ ਆਪਣਾ ਮੇਰਾ ਵੀਰ ਬਲੈਕ ਵਾਇਰਸ ਹਰਜਮਾਨ ਹੋਣਾ ਨੇ ਬਣਾਇਆ।
ਤੇ ਅਸੀਸਾਂ ਗਾਣਾ ਮਗਰਲਾ ਅਮਰ ਸੈਂਬੀ ਦਾ, ਤੁਸੀਂ ਬੜਾ ਪਿਆਰ ਦਿੱਤਾ ਉਹ ਗਾਣੇ ਨੂੰ, ਬਹੁਤ ਸੋਹਣਾ। ਤੇ ਇਹ ਗਾਣਾ ਮੈਨੂੰ ਲੱਗਦਾ ਉਸ ਤੋਂ ਵੀ ਪਲੱਸ ਆ।
ਸਾਡੇ ਭਾਜੀ ਹੈਰੀ ਸਿੰਘ, ਪ੍ਰੀਤ ਸਿੰਘ ਵੀਡੀਓ ਬਣਾ ਰਹੇ ਨੇ।
ਬੜੀ ਸੋਹਣੀ ਗੱਲ ਆ। ਪੰਜ ਸੱਤ ਕਿੱਲੇ ਵੈਸੇ ਟਾਈਟਲ ਤੁਹਾਨੂੰ ਲੱਗਦਾ, ਪਰ ਜੇ ਗਾਣਾ ਸੁਣੋਗੇ ਤਾਂ ਤੁਹਾਨੂੰ ਸ਼ਾਇਦ ਰੋਮਾਂਟਿਕ ਵੀ ਥੋੜਾ ਥੋੜਾ ਲੱਗੂਗਾ ਗਾਣਾ।
ਇਹ ਗਾਣਾ ਕਹਿ ਲਓ ਵੀ ਹਰੇਕ ਘਰ ਵਿੱਚ ਇੱਕ ਰਿਵਾਜ ਹੁੰਦਾ ਵਾ, ਘਰ ਵਾਲੀ ਕਰਦੀ ਆ, ਮਾਂ ਕਰਦੀ ਆ, ਆਪਣੀ ਭੈਣ ਆਪਣੇ ਭਰਾ ਲਈ ਕਰਦੀ ਆ, ਮਤਲਬ ਸਾਰਿਆਂ ਲਈ। ਕੋਈ ਵੀ ਕਿਸੇ ਨੂੰ ਚਾਹੁੰਦਾ ਆ ਤੇ ਉਹਨੂੰ ਹੁੰਦਾ ਵੀ ਮੇਰੇ ਚਾਹਣ ਵਾਲੇ ਨੂੰ ਕੋਈ ਮਾੜੀ ਨਜ਼ਰ ਨਾ ਲੱਗੇ। ਤਾਂ ਪੰਜ ਸੱਤ ਕਿੱਲੇ ਬੀਜ ਕੇ ਰੱਖ ਲੈ ਮਿਰਚਾਂ ਦੇ। ਮੇਰੇ ਨਵੇਂ ਨਵੇਂ ਗਾਣੇ ਜਦੋਂ ਹੋਰ ਆਉਣੇ ਨੇ, ਜੱਸ ਰੈਕਰਡਸ ਦੇ YouTube channel ਤੇ ਆਉਣੇ ਨੇ, ਤੇ ਤੁਸੀਂ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ। ਚੰਗਾ, ਮੈਂ ਚੱਲਦਾ, ਠੀਕ ਹੈ, ਮੈਨੂੰ ਆਵਾਜ਼ ਪੈ ਗਈ ਹੈ।
ਪੰਜਾਬੀ ਅਦਾਕਾਰ ਤੇ ਗਾਇਕ ਬਾਨੀ ਸੰਧੂ ਦੇ ਵੱਲੋਂ ਹਾਲ ਹੀ ਦੇ ਵਿੱਚ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੀ ਮਾਂ ਦੀਆਂ ਗੱਲਾਂ ਦੱਸਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਬਾਨੀ ਸੰਧੂ ਕਾਲਜ ਆਉਂਦੀ ਜਾਂਦੀ ਸੀ ਜਾਂ ਸਕੂਲ ਜਾਂਦੀ ਹੁੰਦੀ ਸੀ ਤਾਂ ਕਿਸ ਤਰੀਕੇ ਦੇ ਨਾਲ ਉਸਦੀ ਮਾਂ ਉਸ ਨੂੰ ਤਿਆਰ ਕਰਕੇ ਭੇਜਦੀ ਸੀ। ਸੋ ਬਹੁਤ ਸੋਹਣੀ ਵੀਡੀਓ ਹੈ ਜਿਸ ਦੇ ਵਿੱਚ ਬਾਨੀ ਸੰਧੂ ਨੇ ਆਪਣੀਆਂ ਮਾਂ ਦੀਆਂ ਕੁਝ ਖੂਬੀਆਂ ਦੱਸੀਆਂ ਨੇ ਤੇ ਇਸ ਦੇ ਨਾਲ ਹੀ ਆਪਣੇ ਮਾਂ ਨੂੰ ਪੁੱਛਦੀ ਹੋਈ ਇਹਨਾਂ ਸਵਾਲਾਂ ਦੇ ਜਵਾਬ ਮੰਗਦੀ ਹੋਈ ਵੀ ਨਜ਼ਰ ਆ ਰਹੀ ਹੈ ਕਿ ਆਖਿਰਕਾਰ ਉਸਦੀ ਮਾਂ ਨੇ ਬਾਨੀ ਸੰਧੂ ਦੇ ਨਾਲ ਇਹੋ ਜਿਹਾ ਕਿਉਂ ਕੀਤਾ। ਤੇ ਦੂਜੇ ਪਾਸੇ ਉਸਦੀ ਮਾਂ ਵੀ ਪਿੱਛੇ ਹਾਸੇ ਖੇਡਿਆਂ ਦੇ ਵਿੱਚ ਆਪਣੀ ਬਾਨੀ ਸੰਧੂ ਆਪਣੀ ਕੁੜੀ ਦੇ ਸਵਾਲਾਂ ਦਾ ਜਵਾਬ ਦਿੰਦੀ ਹੋਈ ਨਜ਼ਰ ਆ ਰਹੀ ਹੈ।
ਤੁਹਾਨੂੰ ਯਾਦ ਹੈ ਆਈਡੀ, ਇੱਕ ਨਾ ਮੇਰਾ ਆਇਡੈਂਟੀਟੀ ਕਾਰਡ ਸੀਗਾ ਟਵੈਲਥ ਕਲਾਸ ਦਾ, ਉੱਥੇ ਨਾ ਮੇਰੀ ਇੱਕ ਫੋਟੋ ਸੀ, ਮੈਂ ਇਦਾਂ ਸਕੂਲ 'ਚ ਖੜ ਕੇ ਇਦਾਂ ਪਿਕਚਰ ਕਲਿੱਕ ਕਰਾਈ, ਇੱਥੇ ਇੱਕੋ ਕਿਤੇ ਲੱਟ ਆ ਗਈ। ਮੰਮੀ ਨੇ ਘਰੇ ਆ ਕੇ ਮੈਨੂੰ ਇੰਨਾ ਕੁੱਟਿਆ ਸੀ, ਯਾਦ ਆ? ਉਹ ਆਈਡੀ ਕਾਰਡ ਅੱਜ ਵੀ। ਤੇਰੀਆਂ ਜ਼ੁਲਫਾਂ ਕਿੱਦਾਂ ਬਾਹਰ ਨਿਕਲੀਆਂ? ਮੈਂ ਕਿਹਾ ਮੰਮੀ ਮੈਨੂੰ ਪਤਾ ਹੀ ਨਹੀਂ ਲੱਗਿਆ ਕਿੱਦਾਂ। ਤੈਨੂੰ ਮੈਂ ਕਢਾਉਣੀ ਆ ਜ਼ੁਲਫਾਂ। ਉਦੋਂ ਆ ਆ ਜਿਵੇਂ ਹੁਣ ਆਪਾਂ ਇਹਨੂੰ ਲੈ ਲਿਆ ਨਾ, ਹੁਣ ਤਾਂ ਅਸੀਂ ਇਹਨੂੰ ਸਲੀਕ ਲੁੱਕ ਨੂੰ ਫੈਸ਼ਨ ਬਣਾ ਲਿਆ। ਤੁਸੀਂ ਮੇਰੇ ਮੂੰਹ ਤੇ ਵੀ ਉਦੋਂ ਇੰਨਾ ਸਰੋਂ ਦਾ ਤੇਲ, ਵਾਲਾਂ ਤੇ ਵੀ ਕਿਉਂ ਚੋਪੜ ਕੇ ਭੇਜਦੇ ਸੀ? ਕੋਈ ਲੌਜੀਕ ਤਾਂ ਹੋਗਾ।
ਉਦੋਂ ਰਿਵਾਜ ਸੀਗਾ।
ਕੋਈ ਰਿਵਾਜ ਨਹੀਂ ਸੀਗਾ, ਮੇਰਾ ਹੀ ਇਕੱਲਾ ਹੁੰਦਾ ਸੀ ਸਕੂਲ ਦੇ ਵਿੱਚ ਵੀ। ਮੈਨੂੰ ਸਾਰੇ ਬੋਲਦੇ ਸੀ, ਆਪਕੀ ਮੰਮਾ ਕੈਸੇ ਬਣਾ ਕੇ ਭੇਜਤੀ ਹੈ ਆਪਕੋ? ਕਹਿੰਦੀ ਸੀ ਹਮਾਰੀ ਮੰਮਾ ਚੰਪੂ ਬਣਾ ਕੇ ਭੇਜਤੀ ਆ।
ਮੈਨੂੰ ਐ ਹੁੰਦਾ ਸੀ ਵਾਲ ਵੱਡੇ ਹੋਣਗੇ।
ਇਹ ਹੁਣ ਚੰਪੂ ਫੈਸ਼ਨ ਬਣ ਗਿਆ ਆ।
ਨਹੀਂ ਤਾਂ ਕਿ ਵਾਲ ਵੱਡੇ ਹੋਣਗੇ।
ਲੈ, ਇਹ ਕਿਹੜੇ ਵਾਲ ਵੱਡੇ ਹੋਣਗੇ? ਮੂੰਹ ਕੇ ਮੂੰਹ ਦਾ ਕੀ ਲੌਜੀਕ ਸੀ? ਇੱਕ ਤਾਂ ਮੇਰੀ ਸਕਿਨ ਟੋਨ ਬਰਾਊਨ ਹਨਾ, ਉੱਤੋਂ ਸਰੋਂ ਦਾ ਤੇਲ ਕਿਉਂ ਲਾ ਕੇ ਭੇਜਦੇ ਸੀ? ਉਹਦਾ ਲੌਜੀਕ ਦੱਸੋ। ਚਲੋ ਸਭ ਪਤਾ ਲੌਜੀਕ।
ਹੁਣ ਪਤਾ ਹੀ ਨਹੀਂ ਲੌਜਿਕ ਲੂਜਿਕ ਦਾ ਤਾਂ।
ਸੂਟ ਵੀ ਮੇਰੀ ਫੇਅਰਵੈਲ ਸੀਗੀ, ਮੇਰਾ ਜੋ ਮਤਲਬ ਮੇਰੀ ਮੈਜ਼ਰਮੈਂਟ ਸੀ, ਮੰਮੀ ਨੇ ਪਤਾ ਕਿੱਦਾਂ ਸੂਟ ਸਟਿਚ ਕੀਤਾ, ਇੱਕ ਐਦਾਂ ਗਿੱਠ, ਇੱਕ ਐਦਾਂ।
ਬਹੁਤ ਖੁੱਲਾ ਯਾਰ,
ਮੈਂ ਕਹਿਣਾ ਮੰਮੀ ਫਿਟਿੰਗ ਨਹੀਂ, ਚੁੱਪ ਕਰਕੇ ਪਾ, ਤੈਨੂੰ ਕੋਈ ਫਿਟਿੰਗ ਵਾਲੇ ਕੱਪੜੇ ਨਹੀਂ ਪਾਉਣੇ।
ਇੰਨਾ ਖੁੱਲਾ।
ਐਡੇ ਐਡੇ ਖੁੱਲੇ ਸੂਟ ਪਵਾਉਂਦੀ ਸੀ ਯਾਰ। ਉਹਦਾ ਰੀਜ਼ਨ ਦੱਸੋ ਮੰਮੀ।
ਜਿਵੇਂ ਆਇਆ ਹੀ ਕਦੀ ਇਹਨੇ ਸੂਟ ਪਾਏ ਨਹੀਂ ਨਾ ਤੁਸੀਂ।
ਨਹੀਂ ਨਹੀਂ ਨਹੀਂ, ਮੇਰੀ ਕਲਾਸ ਦੀਆਂ ਕੁੜੀਆਂ ਤਾਂ ਨਹੀਂ ਪਾਉਂਦੀਆਂ ਸੀ। ਮੈਂ ਤਾਂ ਕਹਿੰਦੀ ਸੀ ਮੰਮੀ ਫੇਅਰਵੈਲ ਆ, ਥੋੜਾ ਫੈਸ਼ਨ।
ਨਹੀਂ,
ਇੱਥੇ ਤੱਕ ਮੇਰੀ ਸ਼ਰਟ ਐਡੀ ਖੁੱਲੀ, ਮੇਰੀ ਆਹ ਦੁਪੱਟਾ ਖੁੱਲਾ ਕਰਕੇ ਦੁਪੱਟਾ ਲੈ।
ਹਾਂ, ਖੁੱਲੀ ਸੀ ਸ਼ਰਟ ਬਹੁਤ।
ਕਿਉਂ ਸੀ ਏਦਾਂ ਮੰਮਾ ਯਾਰ?
ਐਵੇਂ ਕਰ, ਪਤਾ ਨਹੀਂ ਕਿਵੇਂ।
ਸਭ ਪਤਾ ਆ, ਦੱਸਣਾ ਨਹੀਂ ਬਸ, ਮੰਨਣਾ ਨਹੀਂ ਬਸ।
ਚੱਲ ਬਸ ਹੁਣ ਜੋ ਹੋ ਗਿਆ ਵਧੀਆ ਹੋ ਗਿਆ।
ਕਿਉਂ?
ਪੰਜਾਬੀ ਗਾਇਕ ਜੈਜ਼ੀ ਬੀ ਦੇ ਵੱਲੋਂ ਆਪਣੀ ਭੂਆ ਅਤੇ ਫੁੱਫੜ ਜੀ ਦੀ ਵੀਡੀਓ ਸਾਂਝੀ ਕੀਤੀ ਗਈ ਹੈ। ਹਾਲਾਂਕਿ ਇਹ ਜ਼ਰੂਰ ਦੱਸ ਦਈਏ ਕਿ ਉਹਨਾਂ ਦੀ ਭੂਆ ਜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹ ਹਮੇਸ਼ਾ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ ਤੇ ਅੱਜ ਜਦੋਂ ਉਹਨਾਂ ਦੇ ਸਾਹਮਣੇ ਇਹ ਯਾਦ ਸਾਹਮਣੇ ਆਉਂਦੀ ਹੈ ਤਾਂ ਜੈਜ਼ੀ ਬੀ ਇਸ ਨੂੰ ਸਾਰਿਆਂ ਦੇ ਨਾਲ, ਆਪਣੇ ਚਾਹਣ ਵਾਲਿਆਂ ਦੇ ਨਾਲ ਜ਼ਰੂਰ ਸਾਂਝੀ ਕਰਦੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਜੈਜ਼ੀ ਬੀ ਦੇ ਵੱਲੋਂ ਇਹ ਵੀਡੀਓ ਜਿਹੜੀ ਆਪਣੀ ਭੂਆ ਫੁੱਫੜ ਦੇ ਨਾਲ ਹਾਸੀਆਂ ਖੇਡੀਆਂ ਕਰਦੇ ਹੋਏ ਦੀ ਨਜ਼ਰ ਆਈ ਹੈ।
ਫੁੱਫੜ ਜੀ ਡੀਜੇ ਕਰ ਰਹੇ ਨੇ ਇਸ ਵੇਲੇ, ਪੂਰੇ ਰਿਕਾਰਡ ਜਿਹੜਾ ਵੀ ਲਾਉਣਾ ਹੋਵੇ ਲਵਾ ਸਕਦੇ ਆ। ਨਿੱਜਰ, ਜਿਹੜੀ ਮਰਜ਼ੀ ਫਰਮਾਇਸ਼ ਚੱਲ ਸਕਦੀ ਆ। ਇੱਕ ਹੁਣ ਇੱਕ ਹੁਣ ਭੂਆ ਦੀ ਫਰਮਾਇਸ਼ ਤੇ ਹੋ ਜਵੇ ਹੈ, ਚਾਹ ਦਾ ਕੱਪ, ਚਾਹ ਦਾ ਕੱਪ ਜਾਨੋ, ਚਾਹ ਦਾ ਕੱਪ ਲਾ ਦਈਏ ਹੁਣ ਭੂਆ ਦੀ ਫਰਮਾਇਸ਼ ਤੇ ਹੈ। ਚਲੋ ਵੀ ਡੀਜੇ, let's go.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.